ਸੱਜਣ ਮਿੱਤਰ, ਛੋਟੇ ਵੱਡੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਅੱਜ ਹੈਗੇ 4 ਦਸੰਬਰ ਤੇ ਅੱਜ ਆਪਣਾ ਦਿਨ ਵੀ ਹੈਗਾ ਚੌਥਾ। ਇੱਧਰ ਹੈਗਾ ਆਪਣਾ ਦਿਲਸਾਨ। ਦਿਲਸਾਨ, ਕੀ ਹਾਲ ਆ?
ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਿਵੇਂ ਲੱਗ ਰਿਹਾ ਫਿਰ ਚੌਥੇ ਦਿਨ ਆ ਕੇ?
ਵਧੀਆ।
ਚਲੋ ਜੀ, ਹੋਰ ਕੁਝ ਕਹਿਣਾ ਚਾਹੁੰਦਾ ਮੈਂ?
ਮੈਂ ਐਂ ਕਹਿਣਾ ਚਾਹਣਾ ਕਿ ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਟੀਮ ਵਰਕ ਕਰੋ।
ਠੀਕ ਹੈ, ਵੈਰੀ ਗੁੱਡ। ਹਾਂ ਵੀ ਦਾਨਿਸ਼, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡਾ ਦਿਨ ਚੌਥਾ।
ਹਾਂ, ਸੈੱਟ ਆ। ਹਾਂ ਵੀ ਜੋਤ, ਕੀ ਹਾਲ ਆ?
ਵਧੀਆ ਵੀਰੇ। ਅੱਜ ਸਾਡਾ ਡੇ ਚੌਥਾ ਹੈਗਾ। ਸਾਰੇ ਜਣੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ।
ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਇੱਧਰ ਆਪਣਾ ਹੈਗਾ ਹਰਨੂਰ ਵੀਰ, ਕੀ ਹਾਲ ਆ ਹਰਨੂਰ?
ਹੋਰ ਕੀ ਹਾਲ ਹੈ ਵੀਰੇ?
ਤੇ ਇਹ ਵੀਰ ਵੀ ਆਪਣਾ ਹਰਨੂਰ ਫਿਟਨੈਸ ਤੇ ਨਾ ਇਹਦਾ ਆਪਣਾ YouTube, Instagram, Facebook ਦੇ ਚੈਨਲ ਆ। ਸਾਰੇ ਜਣੇ ਲਾਈਕ ਐਂਡ ਸ਼ੇਅਰ ਕਰਿਆ ਕਰੋ। ਤੇ ਵੀਰ ਨੇ ਚੈਲੰਜ ਲੈਤਾ ਹੋਇਆ ਸੀਗਾ 60 ਦਿਨ ਦਾ, ਤੇ ਵੀਰ ਦਾ ਆਪਾਂ ਨੂੰ ਮੈਸੇਜ ਆਇਆ ਸੀ ਵੀ ਅੱਜ ਮੈਂ ਵੀ ਜਾਊਂਗਾ, ਤੇ ਆਪਾਂ ਵੀਰ ਦੀ ਆਈਡੀ ਮੈਂਸ਼ਨ ਕਰਾਂਗੇ ਤੇ ਸਾਰੇ ਜਣੇ ਤੁਸੀਂ, ਆਪਾਂ ਬੋਲ ਕੇ ਤਾਂ ਕੀ ਦੱਸੀਏ, ਤੁਸੀਂ ਆਈਡੀ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਵੀਰ ਦੀ ਕੀ ਮਤਲਬ ਹਿਸਾਬ ਕਿਤਾਬ ਕਹਿ ਸਕਦੇ ਆ ਪੰਜਾਬੀ ਦੇ ਵਿੱਚ। ਠੀਕ ਆ ਹਰਨੂਰ ਵੀਰੇ?
ਠੀਕ ਹੈ ਵੀਰੇ।
ਤੇ ਲਓ ਵੀ ਅੱਜ ਆਪਣਾ ਹੈਗਾ ਚੌਥਾ ਦਿਨ ਤੇ ਆਪਾਂ ਰਾਈਡ ਸ਼ੁਰੂ ਕਰਨ ਲੱਗੇ ਆ। ਅੱਜ ਆਪਣੇ ਦੋ ਨੌਜਵਾਨ ਆਏ ਨਹੀਂ ਹੈਗੇ, ਇੱਕ ਨੂੰ ਬੁਖਾਰ ਹੋ ਗਿਆ, ਦੂਜਾ ਸ਼ਾਇਦ ਹੋ ਸਕਦਾ ਪਿੱਛੇ ਆਉਂਦਾ ਹੋਵੇ, ਤੇ ਅਸੀਂ ਵੇਟ ਬਹੁਤ ਕਰੀ ਤੇ ਉਹਦਾ ਨੰਬਰ ਹੈ ਨਹੀਂ ਸੀਗਾ, ਤੇ ਅੱਜ ਕਰਦੇ ਆ ਫਿਰ ਉਹਨੂੰ ਪਾਣਾ ਨੈਟ ਤੇ।
ਠੀਕ ਆ ਜੀ।
ਆ ਚੱਲੇ ਨੌਜਵਾਨ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣਾ ਹੈਗਾ ਸਾਈਕਲ ਤੇ ਚੌਥਾ ਦਿਨ। ਆਪਣੇ ਦੋ ਸਾਥੀ ਆਏ ਨਹੀਂ ਹੈਗੇ, ਕੋਈ ਕੰਮ ਹੋਣਾ, ਚਲੋ ਗੱਲ ਹੋਈ ਸੀਗੀ, ਕਹਿੰਦੇ ਵੀਰੇ ਇੱਕ ਨੂੰ ਬੁਖਾਰ ਹੋ ਗਿਆ। ਤੇ ਅੱਜ ਆਪਣੇ ਨਾਲ ਇੱਕ ਨਵਾਂ ਸਾਥੀ ਜੁੜਿਆ ਹਰਨੂਰ। ਆਪਾਂ ਨੂੰ ਇਹਦਾ ਮੈਸੇਜ ਆ ਗਿਆ ਸੀ ਹਨੀ ਫਿਟਨੈਸ ਨਾਂ ਤੇ, ਹਨੀ jarg ਨਾਂ ਤੇ ਇਹਦਾ YouTube channel, ਹਨੀ jarg ਨਾਂ ਹੀ ਆ ਨਾ ਬਾਈ?
ਹਾਂਜੀ ਹਾਂ,
ਹਨੀ jarg ਨਾਂ ਤੇ। ਤੇ ਬਾਈ ਵੀ ਸਾਈਕਲ ਤੇ ਆਇਆ। ਬਾਈ ਆਪਣੇ ਨਾਲ ਪਹਿਲਾਂ 60 ਦਿਨ ਦਾ ਚੈਲੰਜ ਸੀਗਾ, ਗਰਾਊਂਡ 'ਚ ਬਾਈ ਡੇਲੀ ਆਉਂਦਾ ਸੀਗਾ 3 ਵਜੇ, ਤੇ ਜਦੋਂ ਇਹਦੇ 60 ਦਿਨ ਪੂਰੇ ਹੋ ਗਏ ਸੀ ਤੇ ਫਿਰ ਬਾਈ ਆਪਣੇ ਨਾਲ ਗਿਆ ਸੀਗਾ ਫਤਿਹਗੜ੍ਹ ਸਾਹਿਬ, ਸਾਈਕਲ ਤੇ ਗਏ ਸੀਗੇ ਅਸੀਂ, ਤੇ ਬਹੁਤ ਵਧੀਆ ਟੂਰ ਰਿਹਾ। ਹੁਣ ਆਪਾਂ ਬਾਈ ਆਪਣੇ ਨਾਲ ਫਿਰ ਜਾਊਗਾ ਤੇ ਜਾਊਗਾ ਬਾਈ ਕਹਿੰਦਾ ਦੇਖਦੇ ਆ, ਬਣਾਉਣਾ ਕੋਈ ਪਲਾਨ, ਛੋਟਾ ਮੋਟਾ ਟੂਰ ਕੱਢਦੇ ਆ, ਕਿਉਂਕਿ ਜ਼ਿਆਦਾ ਲੰਬਾ ਬਾਈ ਕੱਢ ਨਹੀਂ ਸਕਦਾ, ਬਾਈ ਨੇ ਕੰਮ ਵੀ ਕਰਨਾ ਹੁੰਦਾ। ਕਿਉਂਕਿ ਬਾਈ ਆਪਾਂ ਗੱਲ ਕਰਕੇ ਹਟੇ ਆ, ਆਪਣੇ ਨਾਲ ਸੀਗਾ ਹਨੀ jarg ਤੇ ਸਾਈਕਲ ਚਲਾ ਰਿਹਾ। ਹਨੀ jarg ਬਾਈ, ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ।
ਤੇ ਕੁਛ ਕਹਿਣਾ ਚਾਹੇਂਗੇ ਹੋ?
ਹਾਂਜੀ ਵੀਰੇ, ਹਾਂਜੀ ਜ਼ਰੂਰ।
ਦੱਸੋ ਜੀ।
ਜਿਵੇਂ ਕਿ ਸਰਕਾਰ ਨੇ ਆਪਣਾ, ਤੁਹਾਨੂੰ ਪਤਾ ਹੀ ਹੈ ਨਾ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਵਾ।
ਹੂੰ
ਕੋਈ ਵੀ ਸਰਕਾਰ ਆ, ਚਾਹੇ ਕੋਈ ਕਿਸੇ ਦਾ ਰਿਸ਼ਤੇਦਾਰ ਆ, ਕਿਸੇ ਨੂੰ ਨਸ਼ਾ ਘਰੇ ਆਪਦੇ ਆਪ ਕਰਾਉਣ ਨਹੀਂ ਆਉਂਦਾ। ਬੰਦਾ ਇਹਦੇ ਤੇ ਆਪਣੇ ਆਪ ਲੱਗਦਾ ਤੇ ਆਪਣੇ ਆਪ ਹੀ ਛੱਡ ਦਿੰਦਾ।
ਹੂੰ ਆਪਦੇ ਮਾਈਂਡ ਸੈਟ ਦੀ ਗੇਮ ਆ ਸਾਰੀ।
ਹਾਂ, ਇਸ ਕਰਕੇ ਆਪਾਂ ਇਹੀ ਕਹਿੰਦੇ ਆ ਵੀ ਕੋਈ ਵੀ ਕਿਸੇ ਨੂੰ ਨਸ਼ੇ ਤੇ ਨਹੀਂ ਲਾਉਂਦਾ ਹੈਗਾ। ਬੰਦੇ ਦਾ ਆਪਦਾ ਮਨ ਕਰਦਾ, ਬੰਦਾ ਆਪ ਲੱਗਦਾ ਵਾ।
ਬਿਲਕੁਲ ਬਿਲਕੁਲ, ਆਪ ਲੱਗਦਾ।
ਜਿਵੇਂ ਹੁਣ ਵਿਆਹਾਂ ਸ਼ਾਦੀਆਂ ਚੱਲਦੀਆਂ ਨੇ, ਬੰਦੇ ਚੌੜ ਚੌੜ 'ਚ ਦਾਰੂ ਹੋਰ ਲੱਲਾ ਧੱਲਾ ਕਰਨ ਲੱਗ ਜਾਂਦੇ ਨੇ, ਪਤਾ ਹੀ ਆ ਤੁਹਾਨੂੰ।
ਵੀਡੀਓ ਦੇ ਚੱਕਰ ਤੇ ਜਿਵੇਂ ਆਪਾਂ ਉਹ ਹੋ ਜਾਂਦਾ ਆਪਣਾ ਵੀ ਚੱਲ ਸਟੇਟਸ ਲਾਉਣਾ, ਜਿਵੇਂ ਅੱਜ ਕੱਲ੍ਹ ਟ੍ਰੈਂਡ ਕਿਹਾ ਚੱਲਦਾ ਹਨਾ।
ਹਾਂ ਹਾਂ, ਚਲੋ ਬਸ ਆਹੀ ਆ ਵੀ ਕੋਈ ਆਪਣੇ ਆਪ ਨਹੀਂ ਲੱਗਦਾ ਹੈਗਾ।
ਹਾਂ, ਨਸ਼ਿਆਂ ਤੋਂ ਦੂਰ ਰਹੋ ਜਿੰਨਾ ਵੀ ਹੁੰਦਾ ਨਾ।
ਹਾਂ,
ਜੇ ਤੁਹਾਨੂੰ ਕੋਈ ਵੀ ਲੱਤ ਆ ਤੁਸੀਂ ਮਤਲਬ ਛੱਡਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਸਰੀਰ ਵੱਲ ਧਿਆਨ ਦੇਣ ਲੱਗ ਜਾਓ ਤੇ ਤੁਸੀਂ ਆਪ ਹੀ ਪੋਜ਼ੀਟਿਵ ਹੋ ਜਾਓਗੇ ਨਾ।
ਸਹੀ ਗੱਲ ਆ।
ਜਿਵੇਂ ਕਿ ਤੁਸੀਂ ਪਹਿਲਾਂ ਲਾਈ ਚੱਕਿਓ ਨਾ 60 ਦਿਨ ਦਾ ਚੈਲੰਜ, ਤੇ ਤੁਸੀਂ ਬਾਈ ਦੇ ਵੀਡੀਓ ਵੀ ਦੇਖ ਸਕਦੇ ਹੋ ਨਾ, ਸਰੀਰ ਦਾ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਕਿੰਨਾ ਫਰਕ ਪੈ ਗਿਆ।
ਹਾਂ
ਤੇ ਜਰੂਰ ਵਿਜ਼ਿਟ ਕਰਿਓ। ਹੈਗਾ ਆਪਣਾ ਦਾਨਿਸ਼, ਤੇ ਪਿੱਛੇ ਆ ਰਿਹਾ ਦਲਸਾਨ, ਉਹ ਤੋਂ ਪਿੱਛੇ ਆ ਰਿਹਾ ਜੋਤ। ਅੱਜ ਸਾਡੇ ਦੋ ਬੰਦੇ ਘੱਟ ਗਏ, ਇੱਕ ਬੰਦਾ ਐਡ ਹੋ ਗਿਆ। ਇਹ ਚੱਲਦਾ ਰਹਿਣਾ, ਪਰ ਕੋਈ ਚੱਕਰ ਨਹੀਂ, ਡਿਸਿਪਲਨ ਰੱਖਾਂਗੇ ਅਸੀਂ ਇਦਾਂ ਹੀ। ਸ਼ਾਮ ਨੂੰ ਨਾ ਸਾਈਕਲ ਚਲਾਉਣ ਦਾ ਸਵਾਦ ਹੀ ਕੁਛ ਵੱਖਰਾ ਹੁੰਦਾ, ਮੌਸਮ ਵੀ ਸਹੀ ਹੁੰਦਾ ਤੇ ਵਿਊ ਵੀ ਵਧੀਆ ਹੁੰਦਾ। ਮੇਨ ਗੱਲ ਇਹ ਆ ਵੀ ਕਹਿੰਦੇ ਹੁੰਦੇ, ਕਹਿੰਦੇ ਔਖੀ ਗੱਲ ਨਾ ਕੋਈ ਜਹਾਨ ਉੱਤੇ, ਪਰ ਕਰਨਾ ਸਦਾ ਆਰੰਭ ਔਖਾ। ਹੌਸਲੇ ਹੋਣ ਬੁਲੰਦ ਪਹਾੜ ਦਈਏ, ਬਿਨ ਹੌਸਲੇ ਚੁੱਕਣਾ ਖੰਭ ਔਖਾ ਨਾ। ਮੈਂ ਜਦੋਂ ਸਟਾਰਟਿੰਗ ਕਰਿਆ ਸੀਗਾ, ਮੈਂ ਵੀ ਇੱਕਣੀ ਵੀਡੀਓ ਦੇਖ ਕੇ ਸਟਾਰਟ ਕਰਿਆ ਸੀਗਾ। ਆਪਣੇ ਹੋਰ ਵੀ ਸਾਈਕਲਿਸਟ ਵਧੀਆ ਨੇ ਹਨਾ, ਜੇ ਨਾਂ ਲਊਂਗਾ ਤੁਹਾਨੂੰ ਪਤਾ ਬਹੁਤ ਘੱਟ ਹੋ ਜਾਣੇ ਆ, ਤੇ ਇੰਨੇ ਵਧੀਆ ਨੇ ਵੀਰ ਸਾਰੀ ਦਾ ਸਰਦਾਰ ਬਾਜ ਹੋ ਗਿਆ ਹਨਾ, ਤੇ ਘੁੱਦਾ ਵੀਰਾ ਹੋ ਗਿਆ, ਲੁਧਿਆਣੇ ਵਾਲੇ ਵੀਰ ਨੇ, ਮਨਪ੍ਰੀਤ ਵੀਰ ਹੋ ਗਿਆ ਹਨਾ, ਅਕਾਲ ਰੋਡ ਸਾਈਕਲਿੰਗ ਵਾਲੇ ਹੋ ਗਏ, ਸਿੰਘ ਰਾਈਡਰ ਹੋ ਗਿਆ, MK blogger ਹੋ ਗਿਆ, ਗੈਰੀ ਟੂਰ ਹੋ ਗਿਆ, ਪੰਜਾਬ ਮੁਸਾਫਰ ਹੋ ਗਿਆ ਹਨਾ, ਤੇ ਜੱਸਾ ਪੀਵੀ, ਸਾਰੇ ਵੀਰ ਬਹੁਤ ਵਧੀਆ ਨੇ, ਜਿਨ੍ਹਾਂ ਤੋਂ ਦੇਖ ਕੇ ਆਪਾਂ ਵੀਡੀਓ ਦੇਖ ਕੇ ਆਪਾਂ ਵੀ ਇੱਦਾਂ ਹੀ ਕਰਨਾ ਸਿੱਖਿਆ। ਤੇ ਇਕੱਲਾ ਸੀਗਾ, ਹੁਣ ਦੇਖ ਲਓ ਤੁਸੀਂ ਸੁੱਖ ਨਾਲ ਆਪਣੇ ਨਾਲ ਕਾਫੀ ਟੀਮ ਤੁਰ ਪੈਂਦੀ ਹੈ। ਹੱਥ ਨਹੀਂ ਛੱਡਣੇ। ਲਓ ਵੀ ਆਪਾਂ ਹੁਣ ਇੱਥੋਂ ਕਰ ਲਈ ਵਾਪਸ, ਤੇ ਆਪਾਂ ਜਿਹੜੇ ਆਪਣੇ ਨਾਲ ਆ ਰਹੇ ਆ ਸਾਰਿਆਂ ਨੂੰ ਇੱਕ ਛੋਟਾ ਜਿਹਾ ਸਰਪ੍ਰਾਈਜ਼ ਕਰਾਂਗੇ, ਤੇ ਜਿੰਨੇ ਜੋਗੇ ਆਪਾਂ ਹੈਗੇ ਆ ਆਪਾਂ ਫਿਰ ਕਰਦੇ ਹਾਂ ਗੱਲਬਾਤ। ਤੇ ਇੱਕ ਮੋਟਰਸਾਈਕਲ ਤੇ ਬਾਈ ਲੰਘਿਆ ਜਾਂਦਾ ਸੀਗਾ, ਕਹਿੰਦਾ ਬਾਈ ਬਾਹਰੋਂ ਆਇਆ। ਬਾਹਰੋਂ ਨਹੀਂ ਆਇਆ ਬਾਈ, ਆਪਾਂ ਪੰਜਾਬ ਦੇ ਆ ਤੇ ਪੰਜਾਬ 'ਚ ਹੀ ਰਹਿਣਾ ਆਪਾਂ, ਬਾਹਰ ਬੂਰ ਦਾ ਕੋਈ ਪਲਾਨ ਨਹੀਂ ਹੈਗਾ। ਤੇ ਇੱਕ ਅੱਜ ਕਲੋਲ ਹੋ ਗਈ, ਆਪਾਂ ਜਾ ਰਹੇ ਸੀਗੇ ਤੇ ਇੱਕ ਬਾਈ ਜਾਂਦਾ ਸੀਗਾ ਮੋਟਰਸਾਈਕਲ ਤੇ, ਤੇ ਉਹ ਆਪਣੇ ਆਪ ਬਾਈ ਨਹੀਂ ਹੋਈ ਰਿਫਲੈਕਟਰ ਜਿਹਾ ਜਿਹਨੂੰ ਆਪਾਂ ਕਹਿ ਦਿੰਦੇ ਆ ਸੇਫਟੀ ਜੈਕਟ ਟਾਈਪ, ਤੇ ਕਹਿੰਦਾ ਬਾਈ ਇਹ ਬਾਹਰੋਂ ਆਇਆ ਹੋਇਆ। ਉਹਨਾਂ ਲੱਗਿਆ ਕਿਤੇ ਵੀ ਜਿਹੜੇ ਹਿਸਾਬ ਨਾਲ ਉਹਦਾ ਮਤਲਬ ਕਿ ਜੈਕਟ ਜਿਹੀ ਪਾਈ ਹੋਈ ਆ ਇਹਦੇ ਵੀ ਕਿਤੇ ਬੈਲਟ ਹੀ ਲੱਗੀ ਹੋਵੇ ਕਿਤੇ ਬਾਹਰੋਂ ਆਇਆ। ਨਹੀਂ ਨਹੀਂ, ਆਪਾਂ ਹੋਈ ਪੰਜਾਬ ਦੇ ਆ, ਪੰਜਾਬ 'ਚ ਹੀ ਰਹਿਣਾ, ਬਾਹਰ ਬੂਰ ਜਾਣ ਦਾ ਕੋਈ ਪਲਾਨ ਨਹੀਂ। ਤੇ ਉਹ ਕਹਿੰਦੇ ਹੁੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਕੈਨੇਡਾ ਅਮਰੀਕਾ ਨਾ, ਉਹ ਕੰਮ ਆ।
ਹਾਂ, ਨਹੀਂ ਹੈਲੋ।
ਲਓ ਵੀ ਆਪਣੀ ਟੀਮ ਆ ਰਹੀ ਹੈ ਪਿੱਛੇ ਤੇ ਇੱਧਰ ਆਪਾਂ ਵੀ ਜਾ ਰਹੇ ਹਾਂ। ਲਓ ਵੀ ਚੋਬਰ ਜਾ ਰਹੇ ਨੇ।
ਕੀਤੀ ਤੇ ਕੁੰਚਰ ਅਸੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ
ਗੱਡੀ ਆਈ।
ਗੱਡੀ ਆਉਂਦੇ ਸਾਨੂੰ, ਗੱਡੀ ਸਾਈਡ ਤੇ ਲਾ ਲਿਓ।
ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਅਨਾਥ ਸੰਗ ਤਾ ਕਾ ਮੂਰਖ ਕਿਆ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਭਗਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ।
ਅੱਜ ਆਇਆ ਦਲਸਾਨ, ਜੋਤ, ਦਾਨਿਸ਼ ਤੇ ਹਨੂਰ ਐਂਡ ਇੱਕ Gagan.
ਜੇ ਅਸੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਸ਼ਟ ਹੋਆ ਮਰੇ।
ਅੱਜ ਆਏ ਆਪਾਂ 5 ਜਣੇ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਅੱਜ 7 ਜਣੇ ਹੋ ਜਾਣੇ ਸੀਗੇ, 2 ਜਣੇ ਮਿਸ ਕਰ ਗਏ। ਚਲੋ ਕੋਈ ਚੱਕਰ ਨਹੀਂ, ਆਉਣਗੇ ਕੱਲ੍ਹ ਉਹ ਵੀ।
ਜੋ ਕਲ ਕੋ ਇੱਕ ਵਾਰ ਧਿਆਇ।
ਮੇਰੀ ਨਾ ਮਨ ਦੇ ਵਿੱਚ ਇੱਛਾ ਵੀ ਜਿੰਨੇ ਕੁ ਆਪਣੇ ਨਾਲ ਜਵਾਕ ਜੁੜੇ ਹੋਏ ਨੇ ਤੇ ਆਪਾਂ ਇੱਕ ਛੋਟੀ ਜਿਹੀ ਰੈਲੀ ਕਰਾਈਏ ਤੇ ਇਹਨਾਂ ਦੇ ਹੌਸਲਾ ਅਫਜ਼ਾਈ ਲਈ ਆਪਾਂ ਇਹਨਾਂ ਨੂੰ ਛੋਟੇ ਮੋਟੇ ਮੈਡਲ ਦੇ ਤੌਰ 'ਤੇ ਨਾ ਆਪਾਂ ਦਈਏ, ਸਨਮਾਨਿਤ ਕਰੀਏ। ਤੇ ਆਪਾਂ 15 ਜਾਂ 20 ਕਿਲੋਮੀਟਰ ਦੀ ਰਾਈਡ ਰੱਖਾਂਗੇ ਤੇ ਉਹ ਸੋਚਣਾ ਕੋਈ ਦਿਨ ਤੇ ਆਪਾਂ ਆਪਣੇ ਪਿੰਡ ਦੇ ਜਿਹੜੇ ਵੀ ਛੋਟੇ ਛੋਟੇ ਨੌਜਵਾਨ ਹੋਣਗੇ, ਛੋਟੇ ਵੱਡੇ ਜਿੰਨੇ ਵੀ ਹੋਏ, ਆਪਾਂ ਸਾਰਿਆਂ ਨੂੰ ਫਿਰ ਉਹ ਕਰਾਂਗੇ, ਉਹਦੇ ਵਿੱਚ ਹਿੱਸਾ ਦਵਾਵਾਂਗੇ, ਥੋੜ੍ਹੀ ਰੈਲੀ ਕਰਾਵਾਂਗੇ ਜਿੰਨੇ ਜੋਗੇ ਹੈਗੇ ਆਪਾਂ ਜ਼ਰੂਰ ਕਰਾਂਗੇ, ਤਾਂ ਜੋ ਇਹਨਾਂ ਦੀ ਹੌਸਲਾ ਅਫਜ਼ਾਈ ਤੇ ਇਹਨਾਂ ਦਾ ਪਿਆਰ ਸਾਈਕਲ ਪ੍ਰਤੀ ਬਣਿਆ ਰਹੇ ਤੇ ਇੱਦਾਂ ਹੀ ਜੁੜੇ ਰਹਿਣ ਇਹ। ਭਰਾ ਮਿਲਦੇ ਆ, ਓਕੇ।
ਠੀਕ ਆ।
ਲਓ ਵੀ ਹਰਨੂਰ ਚਲਿਆ ਗਿਆ ਸੀਗੇ ਆਪਾਂ ਚਾਰੇ ਜਣੇ ਤੇ ਹੁਣ ਆਪਾਂ ਕਰਨ ਲੱਗੇ ਸਮਾਪਤੀ। ਚਲੋ ਫਿਰ ਮਿਲਦੇ ਆ ਕੱਲ੍ਹ ਨੂੰ, ਠੀਕ ਆ ਫਿਰ।